ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਮੋਢਿਆਂ ਉੱਤੇ ਚੁੱਕ ਲਿਆਇਆ, ਮੋਢਿਆਂ ਉੱਤੇ ਚੁੱਕ ਲਿਆਇਆ ਪਿਆਰਾ ਸਿੰਘ ਤੇ ਤਾਈਂ, ਨਾਲ ਹੀ ਨਾਲ ਰੱਖਿਆ ਉਸ ਨੂੰ ਹਰ ਵੇਲੇ ਸਭ ਥਾਈਂ। ਨਾਲ ਹੀ ਨਾਲ ਰੱਖਿਆ ਉਸ ਨੂੰ ਹਰ ਵੇਲੇ ਸਭ ਥਾਈਂ। ਦਰ ਦਰ ਤੋਂ ਸੀ ਸੇਵਾ ਲੈ ਕੇ, ਦਰ ਦਰ ਤੋਂ ਸੀ ਸੇਵਾ ਲੈ ਕੇ ਕਰਦੇ ਰਹੇ ਗੁਜ਼ਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਬੇਸਹਾਰਾ ਮਰਦ ਇਸਤਰੀਆਂ, ਬੇਸਹਾਰਾ ਮਰਦ ਇਸਤਰੀਆਂ ਸਾਰੇ ਇਕੱਠੇ ਕੀਤੇ ਨੇ, ਹਮਦਰਦੀ ਵਾਲੀ ਮੱਲ੍ਹਮ ਲਾ ਕੇ ਨੇਕਾਂ ਫੱਟ ਸੀਤੇ ਨੇ। ਸੜਕਾਂ ਉੱਤੇ ਰੁਲਦਿਆਂ ਦਾ ਬਣਿਆ ਭਗਤ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਗੁਰੂ ਰਾਮਦਾਸ ਦੀ ਧਰਤੀ ਭਾਗ ਸਭ ਨੂੰ ਲਾਉਂਦੀ ਹੈ। ਗੁਰੂ ਰਾਮਦਾਸ ਦੀ ਧਰਤੀ ਭਾਗ ਸਭ ਨੂੰ ਲਾਉਂਦੀ ਹੈ। ਪਿੰਗਲਵਾੜੇ ਦੀ ਸੰਸਥਾ ਸੇਵਾ ਬਹੁਤ ਕਮਾਉਂਦੀ ਹੈ। ਪਿੰਗਲਵਾੜੇ ਦੀ ਸੰਸਥਾ ਸੇਵਾ ਬਹੁਤ ਕਮਾਉਂਦੀ ਹੈ। ਇਲਾਜ ਤੇ ਵਿੱਦਿਆ ਵਾਲਾ ਪ੍ਰਬੰਧ ਕਰਦਾ ਸਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਪੂਰਨ ਜੈਸਾ ਪੂਰਨ ਨਹੀਂ ਜਗ ਤੇ ਹੋਣਾ ਜੀ। ਪੂਰਨ ਸਿੰਘ ਜੈਸਾ ਪੂਰਨ ਨਹੀਂ ਜਗ ਤੇ ਹੋਣਾ ਜੀ। ਦੂਜੇ ਲਈ ਕਦੇ ਜੀਵਨ ਆਪਣਾ, ਦੂਜੇ ਲਈ ਕਦੇ ਜੀਵਨ ਆਪਣਾ ਕਦੇ ਕਿਸੇ ਨਾਲ ਲਾਉਣਾ ਜੀ। ਢਿੱਲੋਂ ਨਿਤ ਕਰੇ ਅਰਦਾਸਾਂ, ਢਿੱਲੋਂ ਨਿਤ ਕਰੇ ਅਰਦਾਸਾਂ, ਭਗਤ ਫਿਰ ਆਏ ਦੁਬਾਰਾ ਜੀ। ਭਗਤ ਫਿਰ ਆਏ ਦੁਬਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।